ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਿੰਬੂਆਂ ਦਾ ਅਚਾਰ ਬਣਾਵਾਂਗੇ ਅੱਜ ਆਪਾਂ। ਤੇ ਆਹ ਨਿੰਬੂ ਆਪਣੇ ਬਹੁਤ ਵਧੀਆ ਹੈ, ਘਰ ਦੇ ਹੀ ਨਿੰਬੂ ਆ। ਤੇ ਇਹ ਆ ਜੀ ਮੇਰੇ ਕੋਲ 1.5 ਕਿਲੋ। ਇਹਦਾ ਛਿਲਕਾ ਨਾ ਮੋਟਾ ਹੈਗਾ, ਆਪਾਂ ਕੋਈ ਵੀ ਨਿੰਬੂ ਹੋਣ ਪਹਿਲਾਂ ਤੇ ਆਪਾਂ ਪਾ ਸਕਦੇ ਹਾਂ ਅਚਾਰ ਤਾਂ। ਇਹ ਪਤਲੇ ਵਾਲੇ ਵੀ ਹੁੰਦੇ, ਪਤਲੇ ਛਿਲਕੇ ਵਾਲੇ ਵੀ ਤੇ ਮੋਟੇ ਛਿਲਕੇ ਵਾਲੇ ਆਪਣੇ ਕੋਲ। ਇਹਨਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਬਣਨ ਤੇ ਉਹ ਜਲਦੀ ਬਣ ਜਾਂਦੇ, ਬਸ ਇੰਨਾ ਹੀ ਹੁੰਦਾ। ਇੱਧਰ ਜੀ ਆਪਾਂ ਨਮਕ ਲਿਆ, ਇੱਧਰ ਕਾਲਾ ਨਮਕ ਹੈ। ਨਮਕ ਜੀ ਲਿਆ ਆਪਾਂ ਕਿਲੋ ਦੇ ਵਿੱਚ 100 ਗ੍ਰਾਮ ਨਮਕ ਪਊਗਾ। ਆਪਣੇ ਕੋਲ ਹੈਗੇ 1.5 ਕਿਲੋ, ਆਪਾਂ 150 ਗ੍ਰਾਮ ਪਾ ਰਹੇ ਹਾਂ। 100 ਗ੍ਰਾਮ ਆਪਾਂ ਚਿੱਟਾ ਨਮਕ ਲਿਆ, 50 ਗ੍ਰਾਮ ਆਪਾਂ ਕਾਲਾ ਨਮਕ ਲਿਆ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਾਂਗੇ। ਆਪਾਂ ਨਾ ਹੁਣ ਇਹਨੂੰ ਕੱਟ ਲਾਂਗੇ, ਧੋਤੇ ਵੇ ਆ, ਸੁਕਾਏ ਵੇ ਆ, ਗਿੱਲੇ ਨਹੀਂ ਹੋਣੇ ਚਾਹੀਦੇ, ਠੰਡ ਤਾਂ ਹੈਗੀ ਵੈਸੇ, ਤੇ ਬਿਲਕੁਲ ਸੁੱਕੇ ਹੋਣੇ ਚਾਹੀਦੇ। ਆਪਾਂ ਇਸ ਤਰ੍ਹਾਂ ਕਰਕੇ ਇਹਦੇ ਨਾ ਛੋਟਿਆਂ ਦੇ ਤਾਂ ਚਾਰ ਚਾਰ ਪੀਸ ਕਰ ਲਾਂਗੇ, ਵੱਡੇ ਹੋਏ ਤਾਂ ਆਪਾਂ ਅੱਠ ਅੱਠ ਪੀਸ ਵੀ ਕਰ ਸਕਦੇ ਹਾਂ। ਤੇ ਵਿੱਚੋਂ ਆਪਾਂ ਇਹਦੇ ਬੀਜ ਵੀ ਕੱਢਣੇ ਹੈਗੇ, ਤੇ ਬੀਜ ਕੱਢ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਦੇ ਚਾਰ ਚਾਰ ਪੀਸ ਕਰ ਲਾਂਗੇ ਛੋਟਿਆਂ ਦੇ, ਇਸ ਤਰ੍ਹਾਂ ਕਰਕੇ। ਤੇ ਬੀਜ ਜ਼ਰੂਰ ਕੱਢਿਓ, ਬੀਜ ਨਹੀਂ ਵਿੱਚ ਰਹਿਣੇ ਚਾਹੀਦੇ, ਤੇ ਬੀਜ ਕੱਢ ਕੇ ਹੀ ਬਣਾਵਾਂਗੇ ਆਪਾਂ। ਲਓ ਜੀ, ਆਪਾਂ ਨਿੰਬੂ ਲਏ ਕੱਟ, ਕਿਸੇ ਦੇ 4 ਪੀਸ ਹੈ, ਕਿਸੇ ਦੇ 8 ਪੀਸ ਹੈ, ਵੱਡੇ ਛੋਟੇ ਜਿਵੇਂ ਉਵੇਂ ਆ। ਹੁਣ ਆਪਾਂ ਨਾ ਵੱਡੇ ਭਾਂਡੇ ਵਿੱਚ ਪਾ ਲਏ ਆ ਖੁੱਲ੍ਹੇ 'ਚ, ਤੇ ਹੁਣ ਆਪਾਂ ਇਹਦੇ ਵਿੱਚ ਆਹ ਨਮਕ ਪਾ ਦਿਆਂਗੇ। ਨਮਕ ਆਪਾਂ ਲਿਆ ਜਿਹੜਾ 100 ਗ੍ਰਾਮ ਪਾਉਣੇ ਆ ਆਪਾਂ ਕਿਲੋ ਨਿੰਬੂਆਂ ਦੇ ਵਿੱਚ, ਤੇ 100 ਗ੍ਰਾਮ ਹੈਗਾ ਆਹ ਨਮਕ ਆਪਣਾ, ਆਪਣੇ ਨਿੰਬੂ 1.5 ਕਿਲੋ। ਤੇ 50 ਗ੍ਰਾਮ ਆਪਾਂ ਪਾਤਾ ਵਿੱਚ ਕਾਲਾ ਨਮਕ। ਕਾਲਾ ਨਮਕ ਜ਼ਰੂਰ ਪਾਇਓ, ਇਹਦੇ ਨਾਲ ਨਾ ਬਹੁਤ ਹੀ ਵਧੀਆ ਅਚਾਰ ਤਿਆਰ ਹੁੰਦਾ। ਹੁਣ ਆਪਾਂ ਇਹਦੇ ਵਿੱਚ ਨਾ 1 ਚਮਚ ਕਲੌਂਜੀ ਦਾ ਪਾ ਦਿਆਂਗੇ, 1 ਚਮਚ ਆਪਾਂ ਅਜਵਾਇਣ ਦਾ। ਅਜਵਾਇਣ ਨੂੰ ਨਾ ਡਰਾਈ ਰੋਸਟ ਕਰ ਲਓ, ਫਿਰ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਤੇ ਮਸਲ ਕੇ ਹੱਥ ਨਾਲ ਮੈਂ ਰੱਖ ਲਈ ਸੀਗੀ। ਤੇ 2 ਚਮਚ ਆਪਾਂ ਭੁੰਨਿਆ ਜੀਰਾ, ਤੇ ਇਹ ਵੀ ਆਪਾਂ ਦਰਦਰਾ ਜਿਹਾ ਕੁੱਟਿਆ, ਪਾਊਡਰ ਨਹੀਂ ਬਣਾਇਆ, ਇਹ ਦਰਦਰਾ ਜਿਹਾ ਕੁੱਟਿਆ ਹੋਇਆ। ਆਪਾਂ ਬਾਹਲੇ ਮਸਾਲੇ ਨਹੀਂ ਪਾਉਂਦੇ, ਬਸ ਮਸਾਲੇ ਆਪਣੇ ਠੀਕ ਠੀਕ ਹੀ ਹੋਣਗੇ। ਹੁਣ ਆਪਾਂ 1 ਚਮਚ ਪਾਵਾਂਗੇ ਲਾਲ ਮਿਰਚ ਦਾ, ਪੌਣਾ ਕੁ ਚਮਚ ਆਪਾਂ ਪਾਵਾਂਗੇ ਹਲਦੀ ਦਾ। ਬਸ ਆਪਾਂ ਇੰਨੇ ਮਸਾਲੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਨਾ ਆਪਾਂ ਇਹਦੇ 'ਚ ਤੇਲ ਪਾਈਏ, ਤੇਲ ਪਾਉਣ ਦੀ ਵੀ ਜ਼ਰੂਰਤ ਨਹੀਂ ਆਪਾਂ ਨੂੰ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿੰਦੇ ਇਹਦੇ।
ਆਪਾਂ ਨਾ ਨਿੰਬੂਆਂ ਦੇ ਵਿੱਚ ਮਸਾਲੇ ਮਿਕਸ ਕਰਤੇ, ਬਹੁਤ ਹੀ ਵਧੀਆ ਮਿਕਸ ਹੋ ਗਏ ਤੇ ਨਿੰਬੂ ਆਪਣਾ ਅਚਾਰ ਬਣ ਕੇ ਵਧੀਆ ਹੋ ਗਿਆ ਤਿਆਰ। ਨਿੰਬੂ ਕਦੋਂ ਖਰਾਬ ਹੁੰਦਾ? ਜਦੋਂ ਆਪਣੇ ਨਿੰਬੂ ਦਾ ਹੋਇਆ, ਕਾਸੇ ਦਾ ਵੀ ਅਚਾਰ ਹੋਇਆ ਨਾ, ਉਹਦੇ ਵਿੱਚ ਨਮਕ ਦੀ ਮਾਤਰਾ ਜਦੋਂ ਘੱਟ ਆਪਣੇ ਦੀ, ਤੇ ਉਦੋਂ ਆਪਣਾ ਨਾ ਅਚਾਰ ਖਰਾਬ ਹੋ ਜਾਂਦਾ। ਬਸ ਨਮਕ ਦੀ ਮਾਤਰਾ ਕਰਕੇ ਕਿ ਖਰਾਬ ਹੁੰਦਾ, ਉਵੇਂ ਅਚਾਰ ਨਹੀਂ ਖਰਾਬ ਹੁੰਦਾ। ਐਂ ਨਹੀਂ ਹੁੰਦਾ ਵੀ ਉਹਦੇ ਹੱਥ ਦਾ ਨਹੀਂ ਖਰਾਬ ਹੁੰਦਾ, ਉਹਦੇ ਹੱਥ ਹੁੱਥ ਦਾ ਕੁਛ ਨਹੀਂ ਹੁੰਦਾ, ਬਸ ਨਮਕ ਦੀ ਗੱਲ ਆ ਥੋੜ੍ਹੀ ਜਿਹੀ। ਤੇ ਹੁਣ ਜੀ ਆਪਾਂ ਏਅਰ ਟਾਈਟ ਡੱਬੇ 'ਚ ਪਾ ਕੇ ਨਾ ਤੇ ਦਿਨ 'ਚ 3 ਵਾਰੀ ਹਿਲਾਉਣਾ ਇਹਨੂੰ, ਤੇ 8-10 ਦਿਨਾਂ 'ਚ ਆਪਣਾ ਅਚਾਰ ਹੋ ਜਾਊਗਾ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।